ਖਲੋਤਾ ਜਿੱਥੇ ਖਲੋਤਾ, ਇਹ ਵੀ ਆਖਿਆ ਲੰਗਾਹ ਨੂੰ ਛੱਡ ਦੇ, ਜ਼ਿਲ੍ਹੇ ਚ ਅਕਾਲੀ ਦਲ ਦਾ ਜੋ ਕੋਈ ਲੈਣਾ ਤੈਨੂੰ ਦੇ ਦਿੰਦੇ ਆ। ਮੈਂ ਨਹੀਂ, ਮੈਂ ਕਿਹਾ ਧੰਨਵਾਦ ਕਰਦਾ ਗੁਰੂ ਦਾ, ਸੱਚੇ ਪਾਤਸ਼ਾਹ ਤੂੰ ਲੱਤਾਂ ਦੇ ਭਾਰ ਪਾਉਣ ਜੋਗਾ ਰਹਿਣ ਦਿੱਤਾ, ਪੈਰ ਪੈਰਾਂ ਤੇ ਇਸੇ ਤਰ੍ਹਾਂ ਨਿਭ ਜਾਵੇ, ਗੁਰੂ ਕਿਰਪਾ ਕਰੇ। ਕੋਈ ਲਾਲਚ ਨਹੀਂ। ਲੰਗਾਹ ਸਾਹਿਬ ਮੈਂ ਜਦੋਂ ਤੁਹਾਡੇ ਨਾਲ ਤੁਰਿਆ ਤਾਂ ਕੋਈ ਲਾਲਚ ਕਰਕੇ ਨਹੀਂ ਤੁਰਿਆ, ਨਾ ਮੈਨੂੰ ਕੋਈ ਲਾਲਚ ਟਿਕਟਾਂ ਦੀ। ਜਦੋਂ ਵੰਡ ਆਏਗੀ ਜਿਹੜਾ ਮਰਜ਼ੀ ਲੈ ਜਾਏ, ਮੈਨੂੰ ਇਹ ਵੀ ਮੇਰੇ ਮਨ ਦੀ ਕੋਈ ਤ੍ਰਿਸ਼ਨਾ ਨਹੀਂ। ਕਰਨਾ ਤੇ ਗੁਰੂ ਤੇ ਵੀ ਭਰੋਸਾ ਕਰਨਾ ਤੇ ਆਪਣੇ ਲੀਡਰ ਤੇ ਵੀ ਭਰੋਸਾ ਕਰਨਾ, ਜਿਹੜੇ ਮੈਨੂੰ ਇੱਕ ਥਾਂ ਖਲੋਤਾ ਵੇਖ ਕੇ ਉਹੀ ਗੱਲ ਸਮਝਦੇ ਨੇ। ਕਾਰ ਤੁਸੀਂ ਆਏ ਹੋ, ਤੁਹਾਨੂੰ ਜੀ ਆਇਆਂ ਨੂੰ, ਜੀ ਆਇਆਂ। ਬੈਠੀ ਹੈ, ਮੈਂ ਤੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੀ ਹਾਂ, ਇਹ ਹੁਣ ਚਾਰ ਵਾਰੀ ਕਾਉਂਸਲਰ ਬਣ ਗਈ।
ਚਾਰ ਵਾਰੀ ਇਹਨੂੰ ਸੰਗਤਾਂ ਨੇ ਕੌਂਸਲਰ ਬਣਾਇਆ।
ਬੋਲੇ ਸੋ ਨਿਹਾਲ। ਇਹ ਚਾਰ ਵਾਰੀ ਲਗਾਤਾਰ ਉੱਥੋਂ ਹੀ ਜਿੱਤੀ।
ਨਹੀਂ, ਉਹ ਕਾਰਨ ਇਹ ਬਣਦਾ ਸੀ ਨਾ ਵੀ ਉਹ ਵਾਰਡਾਂ ਕਿਉਂਕਿ ਸਾਡੇ ਕੋਲ ਤੇ ਦੇਣਾ ਤੇ ਅਸੀਂ ਕਿਸੇ ਹੋਰ ਵਾਰਡ ਤੋਂ ਲੜ ਲੈਂਦੇ ਹਾਂ ਜਾ ਕੇ, ਉਹ ਸੰਗਤ ਉੱਥੇ ਕਿਰਪਾ ਕਰ ਦਿੰਦੀ। ਐਤਕਾਂ ਵੀ ਉਹਨਾਂ ਸਾਨੂੰ ਇਸੇ ਕਰਕੇ ਕਿ ਤੂੰ ਗੱਲ ਇਹ ਕਰਨੀ ਨਹੀਂ।
ਲੱਗੇ ਇਸੇ ਤਰ੍ਹਾਂ ਸੇਵਾਵਾਂ ਲੈਂਦਾ ਰਵੇ। ਇਹ ਮੇਰਾ ਭਤੀਜਾ ਕੌਂਸਲਰ ਰਿਹਾ, ਕੋਈ ਨਹੀਂ ਕਹਿ ਸਕਦਾ ਉਹਨੇ ਤਹਿਸੀਲੇ ਜਾ ਕੇ ਕਿਸੇ ਦੀ ਰਜਿਸਟਰੀ ਦਾ ਪੈਸਾ ਦਵਾਇਆ ਤੇ ਥਾਣੇ ਜਾ ਕੇ ਬੰਦਾ ਛਡਾਉਣ ਦਾ ਪੈਸਾ ਦਵਾਇਆ ਉਹਨੇ। ਬਹੁਤ ਸਾਰੇ ਐਸੇ ਵੀ ਬੈਠੇ ਹੋ ਜਿਨ੍ਹਾਂ ਨੂੰ ਅੱਗੇ ਸੁਨੇਹਾ ਭੇਜਦੇ ਆ ਕੀਤਾ ਨਾ ਕਾਰ, ਪਰ ਉਹਨਾਂ ਦੇ ਮਨ ਵਿੱਚ ਇਹ ਕਿ ਗੁਰੂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਸਾਹਿਬ ਦੇ ਜਾਪ ਅਰਦਾਸ ਉਪਰੰਤ ਆਪਾਂ ਗੁਰੂ ਦਾ ਲੰਗਰ ਛਕ ਕੇ ਜਾਣਾ ਜੀ, ਜਾਣਾ ਜੀ।
ਰਾਮ ਕਲੀ ਮਹੱਲਾ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਮਾਗਮ ਤੇ ਆਏ ਹੋ?
ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ, ਬਹੁਤ ਪੁਰਾਣੇ ਲੰਬੇ ਸਮੇਂ ਤੋਂ ਭਾਟੀਆ ਪਰਿਵਾਰ ਦੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਵਾ ਪਾਕਿਸਤਾਨ ਤੋਂ ਆਜ਼ਾਦੀ ਤੋਂ ਪਹਿਲਾਂ ਦਾ ਇਹ ਗੁਰਪੁਰਬ ਜਿਹੜਾ ਪਰਿਵਾਰ ਵੱਲੋਂ ਮਨਾਇਆ ਜਾ ਰਿਹਾ ਵਾ। ਇਸ ਸਮੇਂ ਵਿੱਚ ਸਾਨੂੰ ਸਾਰਿਆਂ ਨੂੰ ਦਰਸ਼ਨ ਕਰਨ ਦੇ ਮੌਕੇ ਮਿਲੇ ਨੇ ਸੰਗਤ ਦੇ, ਤੇ ਮੈਂ ਸਮਝਦਾ ਇਹ ਗੁਰੂ ਨਾਨਕ ਪਾਤਸ਼ਾਹ ਉਹ ਹੈ ਜਿਨ੍ਹਾਂ ਨੂੰ ਕਦੇ ਹਿੰਦੁਸਤਾਨ ਦੇ ਰਹਿਬਰਾਂ ਨੇ ਸਵਾਲ ਕੀਤਾ, ਗੁਰੂ ਨਾਨਕ ਪਾਤਸ਼ਾਹ ਤੇਰਾ ਮਨੁੱਖਤਾ ਨੂੰ ਸੰਦੇਸ਼ ਕੀ ਹੈ, ਤੇਰੀ ਸਿੱਖੀ ਦਾ ਸਿਧਾਂਤ ਕੀ ਹੈ, ਤੇਰਾ ਘਰ ਧਰਮ ਕੀ ਸਿੱਖਿਆ ਦਿੰਦਾ ਹੈ? ਤੇ ਗੁਰੂ ਨਾਨਕ ਪਾਤਸ਼ਾਹ ਨੇ ਬੜੇ ਪਿਆਰ ਨਾਲ ਜਵਾਬ ਦਿੱਤਾ, ਮੇਰਾ ਧਰਮ ਸਿੱਖਿਆ ਦਿੰਦਾ ਹੈ, ਮੇਰੀ ਸਿੱਖੀ ਦਾ ਸਿਧਾਂਤ ਹੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਆ ਅਸੀਂ ਉਸ ਮਹਾਨ ਗੁਰੂ ਦੇ ਗੁਰਪੁਰਬ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਬਾਪੂ ਪਿਆਰਾ ਸਿੰਘ ਭਾਟੀਆ ਜੀ ਦੇ ਪਰਿਵਾਰ ਵੱਲੋਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਜੋ ਪ੍ਰਕਾਸ਼ ਪੁਰਬ ਹਰ ਸਾਲ ਪਰਿਵਾਰ ਮਨਾਉਂਦਾ ਹੈ, ਇਹ ਸਾਲ ਵੀ ਮਨਾ ਰਹੇ ਹਾਂ। ਸਾਰੀ ਸੰਗਤ ਨੂੰ ਸਾਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਹੈ। ਸੌ ਸਾਲ ਦੇ ਕਰੀਬ ਇਹ ਹੋ ਚੱਲਿਆ ਜਦੋਂ ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ, ਸਾਡੇ ਦਾਦਾ ਜੀ ਬਾਪੂ ਪਿਆਰਾ ਸਿੰਘ ਜੀ ਨੇ ਨਨਕਾਣਾ ਸਾਹਿਬ ਦੀ ਧਰਤੀ ਤੋਂ ਇਹ ਕਾਰਜ ਆਰੰਭੇ ਸਨ। ਮੇਰੇ ਸਤਿਕਾਰਯੋਗ ਤਾਇਆ ਜੀ, ਮੇਰੇ ਪਿਤਾ ਜੀ, ਮੇਰੇ ਚਾਚਾ ਜੀ, ਸਾਰਿਆਂ ਨੇ ਰਲ ਕੇ ਜਿਹੜੇ ਕਾਰਜ ਨਨਕਾਣਾ ਸਾਹਿਬ ਦੀ ਧਰਤੀ ਤੋਂ ਆਰੰਭ ਕੀਤੇ, ਪੰਜਾਬ ਵਿੱਚ ਆ ਕੇ ਵੀ ਤਕਰੀਬਨ ਸੰਤਾਲੀ ਦੀ ਵੰਡ ਤੋਂ ਉਹ ਕਾਰਜ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਲੰਗਰ ਜਿਹੜਾ ਲਾਉਣ ਦਾ ਸਿਲਸਿਲਾ ਤੇ ਅਖੰਡ ਪਾਠ ਸਾਹਿਬ ਕਰਾਉਣ ਦਾ ਸਿਲਸਿਲਾ ਜਾਰੀ ਰੱਖਿਆ। ਅੱਜ ਵੀ ਸਾਰਾ, ਭਾਵੇਂ ਸਾਰੇ ਬਜ਼ੁਰਗ ਸਾਡੇ ਚਲੇ ਗਏ, ਪਰ ਸਾਰੇ ਉਹਨਾਂ ਬਜ਼ੁਰਗਾਂ ਦਾ ਪਰਿਵਾਰ ਜਿਹੜਾ ਮਗਰ ਬਾਪੂ ਪਿਆਰਾ ਸਿੰਘ ਫੁਲਵਾੜੀ ਏ, ਉਹ ਰਲ ਕੇ ਸੰਗਤਾਂ ਨੂੰ ਬੁਲਾਉਂਦੇ ਆ ਔਰ ਰਲ ਕੇ ਧੰਨ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ। ਸਾਰਾ ਪਰਿਵਾਰ ਆਪਣੇ ਕਮਾਈ ਕੀਤੀ ਵਿੱਚੋਂ ਹਿੱਸਾ ਪਾਉਂਦਾ। ਮੈਂ ਸਮਝਦਾ ਸਾਰਾ ਇਹ ਗੁਰੂ ਨਾਨਕ ਸਾਹਿਬ ਦੀਆਂ ਅਸੀਸਾਂ ਨੇ। ਮੈਂ ਆਈ ਹੋਈ ਅੱਜ ਦੇ ਇਹ ਜਿਹੜੀ ਸੰਗਤ ਹੈ ਉਹਨਾਂ ਨੂੰ ਜੀ ਆਇਆਂ ਵੀ ਆਖਣਾ, ਉਹਨਾਂ ਦਾ ਧੰਨਵਾਦ ਵੀ ਕਰਨਾ, ਸਾਡੇ ਸੱਦੇ ਤੇ ਆਉਂਦੇ ਨੇ। ਅੱਜ ਬਾਬਾ ਸੁਖਵਿੰਦਰ ਸਿੰਘ ਜੀ ਮਲਕਪੁਰ ਵਾਲੇ ਸਤਿਕਾਰਯੋਗ ਸ਼ਖਸੀਅਤ, ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਹਿਬ ਸਾਬਕਾ ਮੰਤਰੀ ਔਰ ਸਰਦਾਰ ਸੁਖਜਿੰਦਰ ਸਿੰਘ ਸੋਨੂ ਲੰਗਾਹ ਜੀ, ਜਿੱਥੇ ਮੇਰੇ ਇਹ ਸਤਿਕਾਰ ਦੇ ਲੀਡਰ ਆਏ ਨੇ, ਉੱਥੇ ਗੁਰੂ ਰੂਪ ਸਤਿਕਾਰਯੋਗ ਸੰਗਤ, ਇਲਾਕੇ ਦੇ ਪੰਚ, ਸਰਪੰਚ, ਸ਼ਹਿਰ ਦੇ ਕੌਂਸਲਰ ਔਰ ਬਹੁਤ ਸਾਰੀਆਂ ਬਟਾਲੇ ਦੀਆਂ ਸਭਾ ਸੁਸਾਇਟੀਆਂ ਵੀ ਆਈਆਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜੋੜਾ ਘਰ ਦੀ ਸੇਵਾ ਕਰਨ ਵਾਲੇ ਔਰ ਸਾਈਕਲ ਸਟੈਂਡ ਦੀ ਸੇਵਾ ਕਰਨ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਖਾਸ ਕਰਕੇ ਪ੍ਰੈਸ ਦਾ ਵਿਸ਼ੇਸ਼ ਕਰਕੇ ਧੰਨਵਾਦ ਕਰਦਾ, ਜਿਹੜੇ ਸਾਡੇ ਇਸ ਪ੍ਰੋਗਰਾਮ ਨੂੰ ਮੀਡੀਆ ਰਾਹੀਂ ਸੰਗਤ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਨੇ। ਤੇ ਇਹੀ ਬੇਨਤੀ ਕਰਾਂਗਾ ਕਿ ਇਹ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆਓ ਉਹ ਸਿਧਾਂਤ ਨੂੰ ਮੰਨਦੇ ਹੋਏ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਹੋਏ ਨਸ਼ਿਆਂ ਦਾ ਤਿਆਗ ਕਰੀਏ, ਪਤਿਤ ਪੁਣੇ ਦੀ ਜੂਠ ਛੱਡੀਏ, ਸਰਬੱਤ ਦਾ ਭਲਾ ਮੰਗ ਕੇ ਉਸ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ।